ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਬੂਰੀ ਇਹ ਮੱਝ। ਸੋ ਦੋਸਤੋ, ਇਸ ਦੀ ਕੀ ਡਿਟੇਲ ਹੈਗੀ ਆ, ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਪਿੰਡ ਕੱਟੂ, ਤਹਿਸੀਲ ਧਨੌਲਾ, ਜ਼ਿਲ੍ਹਾ ਜਿਹੜਾ ਬਰਨਾਲਾ ਆ ਜਾਂਦਾ ਹੈ ਜੀ। ਸੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ ਇਹ ਬੂਰੀ ਮੱਝ ਖਰੀਦਣ ਦੇ, ਉਹ ਉੱਪਰ ਦਿੱਤੇ ਗਏ ਨੰਬਰਾਂ 'ਤੇ ਜ਼ਰੂਰ ਸੰਪਰਕ ਕਰ ਸਕਦੇ ਹਨ ਦੋਸਤੋ, ਇਹ ਮੱਝ ਖਰੀਦ ਸਕਦੇ ਹਨ। ਸੋ ਦੋਸਤੋ, ਚੰਗਾ ਵਧੀਆ ਰਿਕਾਰਡ, ਬਿਲਕੁਲ ਮੀਡੀਅਮ ਮਿਲਕ ਵਾਲੀ ਇਹ ਜਿਹੜੀ ਮੱਝ ਹੈਗੀ ਆ। ਬਾਰਾਂ ਲੀਟਰ ਦੀ ਦੋਸਤੋ ਜਿਹੜੀ ਮਿਲਕ ਕਪੈਸਿਟੀ ਆ ਦੂਜੇ ਸੂਏ ਦੇ ਵਿੱਚ ਇਸ ਦੀ ਰਹੀ ਆ। ਇਸ ਵਾਰ ਜਿਹੜਾ ਵੀ ਤੀਜਾ ਸੂਆ ਸੂਣ ਜਾ ਰਹੀ ਆ। ਦਿਨ ਤਕਰੀਬਨ ਪੰਜ ਅਪ੍ਰੈਲ ਨੂੰ ਪੂਰੇ ਹੁੰਦੇ ਹਨ ਜੀ, ਉੱਪਰ ਚਾਰ ਤਿੰਨ ਦਿਨ ਉੱਪਰ ਲੈ ਕੇ ਜਾ ਵੀ ਸਕਦੀ ਆ। ਤਕਰੀਬਨ ਅੱਠ ਤੋਂ ਨੌ ਅਪ੍ਰੈਲ ਨੂੰ ਦੋਸਤੋ ਜਿਹੜੀ ਇਹ ਸੂਏਗੀ ਜਾ ਕੇ। ਬਾਕੀ ਤੁਸੀਂ ਵੇਖ ਸਕਦੇ ਹੋ ਚੰਗਾ ਵਧੀਆ ਸਟਰਕਚਰ ਹੈਗਾ ਬਾਡੀ ਦਾ, ਵਧੀਆ ਕੱਦ ਹੈਗਾ, ਚੰਗੀ ਵਧੀਆ ਵੇਲ ਹੈਗੀ ਹੈ ਦੋਸਤੋ, ਸਿੰਗ ਵੀ ਕੁੰਡਾ ਹੈਗਾ। ਬਾਕੀ ਤੁਸੀਂ ਖੁਦ ਜੱਜਮੈਂਟ ਕਰ ਸਕਦੇ ਹੋ। ਬੂਰੀ ਦੇ ਵਿੱਚ ਦੋਸਤੋ ਇਹ ਜਿਹੜੀ ਮੱਝ ਹੈਗੀ ਆ ਬੂਰੀ, ਵਧੀਆ ਹਵਾਨਾ ਦੋਸਤੋ, ਬਿਲਕੁਲ ਤਕਰੀਬਨ ਹਫਤੇ ਦੇ ਨੇੜੇ ਜਾ ਕੇ ਬਿਲਕੁਲ ਸੋਹਣਾ ਹਵਾਨਾ ਇਸ ਨੇ ਬਣਾ ਲੈਣਾ। ਬਾਕੀ ਦੂਜੇ ਸੂਬੇ ਦਾ ਜਿਹੜਾ ਮਿਲਕ ਸੀ ਦੋਸਤੋ ਵੀ ਤੁਹਾਨੂੰ ਦੱਸਿਆ ਵੀ ਬਾਰਾਂ ਲੀਟਰ ਦੀ ਮਿਲਕ ਕਪੈਸਿਟੀ ਹੈਗੀ ਆ। ਇਸ ਵਾਰ ਵੀ ਬਾਰਾਂ ਲੀਟਰ ਤੁਸੀਂ ਮੰਨ ਸਕਦੇ ਹੋ ਵੀ ਬਾਰਾਂ ਲੀਟਰ ਦੀ ਮਿਲਕ ਕਪੈਸਿਟੀ ਜਿਹੜੀ ਇਸ ਦੀ ਰਹੇਗੀ। ਸੋ ਦੋਸਤੋ, ਚੰਗੀ ਠੰਡੀ ਸੀਲ ਹੈਗੀ ਆ। ਦੂਜੇ ਸੂਬੇ ਦੀ ਵੀ ਚੁਆਈ ਕੀਤੀ ਆ ਮਾਲਕਾਂ ਨੇ ਘਰੇ, ਪਹਿਲੇ ਸੂਬੇ ਦੀ ਵੀ ਕੀਤੀ ਆ, ਘਰੇ ਇਹ ਮੱਝ ਰੱਖੀ ਹੋਈ ਆ ਦੋਸਤੋ। ਮੁੱਲ ਦੋਸਤੋ ਤਕਰੀਬਨ ਅੱਸੀ ਹਜ਼ਾਰ ਰੁਪਈਆ ਡਿਮਾਂਡ ਹੈਗੀ ਆ। ਮੌਕੇ 'ਤੇ ਜਿਹੜਾ ਮੇਰਾ ਵੀਰ ਭਰਾ ਆਉਂਦਾ ਹੈਗਾ ਉਹਦਾ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਸੋ ਜਿਹੜੇ ਚਾਹਵਾਨ ਵੀਰ ਹੋਣ ਉਹ ਜ਼ਰੂਰ ਖਰੀਦ ਸਕਦੇ ਹਨ। ਤੀਜਾ ਸੂਆ ਸੂਣ ਜਾ ਰਹੀ ਹੈ ਵੀਰਿਓ, ਬਾਕੀ ਤੁਸੀਂ ਨੋਟ ਕਰ ਸਕਦੇ ਹੋ ਤੀਜਾ ਸੂਆ ਸੂਣ ਜਾ ਰਹੀ ਆ। ਨੰਬਰ ਉੱਪਰ ਦਿੱਤੇ ਹਨ ਦੋਸਤੋ, ਨੰਬਰਾਂ 'ਤੇ ਕੰਟੈਕਟ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ, ਖਰੀਦ ਸਕਦੇ ਹੋ ਜਿਹੜੇ ਚਾਹਵਾਨ ਵੀਰ ਹੋਣ। ਸੋ ਚੰਗੀ ਠੰਡੀ ਸੀਲ ਦੋਸਤੋ ਇਹ ਮੱਝ ਹੈਗੀ ਆ। ਸੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ ਉਹ ਜ਼ਰੂਰ ਖਰੀਦ ਸਕਦੇ ਹਨ।